ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, welcome back to my channel Italian with Kulwinder. I hope ਤੁਸੀਂ ਸਾਰੇ ਜਣੇ ਠੀਕ ਠਾਕ ਹੋਵੋਗੇ। ਅੱਜ ਦੀ ਵੀਡੀਓ ਵਿੱਚ ਅਸੀਂ ਸਿੱਖਣ ਜਾ ਰਹੇ ਹਾਂ ਬਹੁਤ ਸਾਰੇ ਸ਼ਬਦ ਤੇ ਉਹਨਾਂ ਦੇ ਨਾਲ ਵਾਕ। ਜੇਕਰ ਤੁਹਾਨੂੰ ਇਹ ਵੀਡੀਓ ਪਸੰਦ ਆਵੇ, ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਣਾ। ਜੇਕਰ ਤੁਸੀਂ ਮੇਰੇ ਚੈਨਲ ਤੇ ਪਹਿਲੀ ਵਾਰੀ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਕੀਤੇ ਬਿਨਾਂ ਨਾ ਜਾਣਾ, ਕਿਉਂਕਿ ਇਹੋ ਜਿਹੀਆਂ ਵੀਡੀਓਜ਼ ਮੈਂ ਅਪਲੋਡ ਕਰਦੀ ਰਹਿੰਦੀ ਹਾਂ। ਆਜੋ ਜੀ, ਅੱਜ ਦਾ ਪਹਿਲਾ ਸ਼ਬਦ ਸਿੱਖ ਲੈਂਦੇ ਹਾਂ, giuro। Giuro, giuro ਦਾ ਮੀਨਸ ਹੁੰਦਾ ਹੈ ਮੈਂ ਕਸਮ ਖਾਂਦਾ ਹਾਂ ਜਾਂ ਮੈਂ ਸਹੁੰ ਖਾਂਦਾ ਹਾਂ। ਕਹਿਣ ਦਾ ਭਾਵ ਜਦੋਂ ਤੁਸੀਂ ਕਿਸੇ ਨੂੰ ਆਪਣੇ ਤੇ ਯਕੀਨ ਦਿਵਾਉਣਾ ਚਾਹੁੰਦੇ ਹੋ ਤਾਂ ਇਹ ਸ਼ਬਦ ਨੂੰ ਤੁਸੀਂ ਯੂਜ਼ ਕਰ ਸਕਦੇ ਹੋ, giuro, ਮੈਂ ਕਸਮ ਖਾਂਦਾ ਹਾਂ। ਇਹਦੇ ਨਾਲ ਵਾਕ ਕਿੱਦਾਂ ਬਣਾਉਣੇ ਆ? Giuro di dirti la verità. Giuro di dirti la verità. Giuro ਮੈਂ ਸਹੁੰ ਖਾਂਦਾ ਹਾਂ, di dirti ਦੱਸਣ ਦੀ, la verità, verità ਹੁੰਦਾ ਸੱਚਾਈ ਦੱਸਣ ਦੀ ਜਾਂ ਸੱਚ ਦੱਸਣ ਦੀ ਮੈਂ ਸਹੁੰ ਖਾਂਦਾ ਹਾਂ। Giuro ਸ਼ਬਦ ਹੈ ਜਿਹੜਾ ਸਿਰਫ ਔਰ ਸਿਰਫ io ਦੇ ਨਾਲ ਵਰਤਿਆ ਜਾ ਸਕਦਾ ਹੈ। ਨੈਕਸਟ ਹੈ ਜੀ ਵਾਕ ਆਪਣਾ, Giuro che arriverò in tempo. Giuro che arriverò in tempo. Io giuro ਵੀ ਕਹਿ ਸਕਦੇ ਹੋ ਜਾਂ ਸਿੰਪਲ ਕੱਲਾ giuro ਵੀ ਕਹਿ ਸਕਦੇ ਹੋ। Giuro ਮੈਂ ਸਹੁੰ ਖਾਂਦਾ ਹਾਂ, ਕਿ ਕੀ, arriverò in tempo, arriverò ਮੈਂ ਪਹੁੰਚਾਂਗਾ, in tempo time ਦੇ ਵਿੱਚ। ਦੂਜਾ ਸ਼ਬਦ ਹੈ ਜੀ ਸਾਡਾ al volo। Al volo, al volo ਦਾ ਮਤਲਬ ਹੁੰਦਾ ਜਲਦੀ ਹੀ ਜਾਂ ਜਲਦੀ ਨਾਲ। Presto ਕਹਿਣ ਦੀ ਜਗ੍ਹਾ ਤੇ ਤੁਸੀਂ al volo ਵੀ ਵਰਤ ਸਕਦੇ ਹੋ, ਮੇਬੀ ਤੁਸੀਂ ਸੁਣਿਆ ਵੀ ਹੋਵੇ al volo। Volo ਦਾ ਐਗਜ਼ੈਕਟ ਮੀਨਿੰਗ ਹੁੰਦਾ ਹੈ ਫਲਾਈਟ, ਪਰ ਜਦੋਂ al volo ਬੋਲਿਆ ਜਾਂਦਾ ਹੈ ਤਾਂ ਇਹਦਾ ਮਤਲਬ ਬਣ ਜਾਂਦਾ ਹੈ ਕਿ ਜਲਦੀ ਦੇ ਨਾਲ, ਫਟਾਫਟ। Ho preso un caffè al volo prima di partire. ਮੈਂ ਇੱਕ ਕੌਫੀ ਪੀਤੀ ਜਾਂ ਲਈ ਜਲਦੀ ਨਾਲ ਤੁਰਨ ਤੋਂ ਪਹਿਲਾਂ। Prima di partire ਹੋ ਗਿਆ ਜਾਣ ਤੋਂ ਪਹਿਲਾਂ ਜਾਂ ਤੁਰਨ ਤੋਂ ਪਹਿਲਾਂ। Ho preso un caffè, ਮੈਂ ਕਾਫੇ ਲਈ ਜਾਂ ਮੈਂ ਪੀਤੀ, al volo ਹੋ ਗਿਆ ਜਲਦੀ ਦੇ ਨਾਲ, quickly। Posso spiegarti al volo la situazione? Posso, ਮੈਂ ਸਕਦਾ ਹਾਂ, spiegarti ਸਮਝਾ, al volo ਜਲਦੀ ਦੇ ਨਾਲ, la situazione means situation ਜਾਂ ਫਿਰ ਸਥਿਤੀ ਪੰਜਾਬੀ ਦੇ ਵਿੱਚ ਜੇ ਕਹੀਏ। ਮੈਂ ਤੁਹਾਨੂੰ ਸਮਝਾ ਸਕਦਾ ਹਾਂ ਸਿਚੁਏਸ਼ਨ ਜਲਦੀ ਦੇ ਨਾਲ। ਅਗਲਾ ਸ਼ਬਦ ਹੈ ਜੀ ਸਾਡਾ praticamente। Praticamente ਦਾ ਮੀਨਸ ਹੁੰਦਾ ਅਸਲ ਦੇ ਵਿੱਚ ਜਾਂ ਅਮਲੀ ਤੌਰ ਦੇ ਵਿੱਚ। Praticamente ਸ਼ਬਦ ਕੀ ਆ? ਇੱਕ ਅਵੈਰਬੀਓ ਆ, ਇਹ ਬਹੁਤ ਜ਼ਿਆਦਾ ਵਰਤਿਆ ਜਾਂਦਾ ਆਮ ਰੋਜ਼ਾਨਾ ਦੀ ਸਾਡੀ ਜ਼ਿੰਦਗੀ ਦੇ ਵਿੱਚ ਬਹੁਤ ਜ਼ਿਆਦਾ ਸੁਣਨ ਨੂੰ ਮਿਲਦਾ। ਇਹਦੇ ਨਾਲ ਅਸੀਂ ਵਾਕ ਕਿੱਦਾਂ ਬਣਾ ਸਕਦੇ ਹਾਂ, ਆਜੋ ਜੀ ਦੇਖ ਲੈਂਦੇ ਹਾਂ। Praticamente il treno è in ritardo. Praticamente il treno è in ritardo. ਅਸਲ ਵਿੱਚ ਟ੍ਰੇਨ ਲੇਟ ਹੈ। Praticamente ਅਸਲ ਵਿੱਚ, il treno train, è ਹੈ, in ritardo late. I hope ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਆ। ਜੇਕਰ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ ਤਾਂ ਲਾਈਕ ਵਾਲਾ ਬਟਨ ਦਬਾਉਣਾ ਨਾ ਭੁੱਲਿਆ ਕਰੋ। ਅਗਲਾ ਵਾਕ ਹੈ ਜੀ, Praticamente siamo amici da sempre. Praticamente ਅਸਲ ਵਿੱਚ ਜਾਂ ਅਮਲੀ ਤੌਰ ਤੇ ਜਾਂ ਮੂਲ ਰੂਪ ਦੇ ਵਿੱਚ, siamo amici ਅਸੀਂ ਦੋਸਤ ਹਾਂ, da sempre ਹਮੇਸ਼ਾ ਤੋਂ। Da sempre ਦਾ ਮੀਨਸ ਆ ਕਿ ਅਸੀਂ ਹਮੇਸ਼ਾ ਤੋਂ ਦੋਸਤ ਹਾਂ ਜਾਂ ਰਹੇ ਹਾਂ। ਨੈਕਸਟ ਵਾਕ ਦੇਖਦੇ ਹਾਂ ਜੀ, scusa, next ਸ਼ਬਦ ਦੇਖਦੇ ਹਾਂ, Insomma। Insomma ਦਾ ਮੀਨਸ ਹੁੰਦਾ ਕੁੱਲ ਮਿਲਾ ਕੇ ਜਾਂ ਸੰਖੇਪ ਦੇ ਵਿੱਚ। ਇਹਦੇ ਬਹੁਤ ਸਾਰੇ ਮੀਨਿੰਗ ਹੁੰਦੇ ਆ, ਪਰ ਅੱਜ ਆਪਾਂ ਸਿਰਫ ਸਿੱਖਾਂਗੇ ਇਹਦਾ ਇੱਕ ਯੂਜ਼, ਕੁੱਲ ਮਿਲਾ ਕੇ ਜਾਂ in short. Insomma è stato un bel viaggio. Insomma è stato un bel viaggio. ਕੁੱਲ ਮਿਲਾ ਕੇ ਇਹ ਇੱਕ ਬਹੁਤ ਵਧੀਆ ਯਾਤਰਾ ਰਹੀ ਜਾਂ ਸੀ। ਮਤਲਬ ਜਦੋਂ ਤੁਸੀਂ ਕਿਸੇ ਚੀਜ਼ ਦਾ ਕਨਕਲੂਜ਼ਨ ਕੱਢਣਾ ਚਾਹੁੰਦੇ ਹੋ, ਉਦੋਂ ਤੁਸੀਂ insomma ਵਰਤ ਸਕਦੇ ਹੋ। ਨੈਕਸਟ ਵਾਕ ਹੈ ਜੀ ਆਪਣਾ, Insomma dobbiamo decidere oggi. Insomma dobbiamo decidere oggi. ਸੰਖੇਪ ਦੇ ਵਿੱਚ ਜਾਂ ਇਨ ਸ਼ਾਰਟ ਦੇ ਵਿੱਚ ਜੇ ਗੱਲ ਕਰੀਏ, ਸਾਨੂੰ ਅੱਜ ਫੈਸਲਾ ਕਰਨਾ ਪਵੇਗਾ। Dobbiamo ਸਾਨੂੰ ਕਰਨਾ ਪਵੇਗਾ, decidere ਕਿਆ ਫੈਸਲਾ, oggi ਮਤਲਬ ਅੱਜ। ਕਈ ਵਾਰੀ ਜੇ ਤੁਹਾਨੂੰ ਕੋਈ ਸਵਾਲ ਕਰਦਾ ਏ come stai, ਜਾਂ ਤੁਸੀਂ ਕਿਸੇ ਨੂੰ ਕਰਦੇ ਹੋ, ਤਾਂ ਅੱਗਿਓਂ ਜੇ ਤੁਹਾਨੂੰ ਸੁਣਨ ਨੂੰ ਮਿਲੇ insomma, ਤਾਂ ਇਹਦਾ ਮਤਲਬ ਹੁੰਦਾ ਹੈ ਕਿ ਠੀਕ ਠਾਕ ਹੈ, ਨਾ ਜ਼ਿਆਦਾ ਵਧੀਆ ਨਾ ਜ਼ਿਆਦਾ ਘਟੀਆ। ਸਾਡਾ ਨੈਕਸਟ ਸ਼ਬਦ ਹੈ ਜੀ a tal punto। A tal punto ਦਾ ਮਤਲਬ ਹੈ ਕਿ ਇਸ ਹੱਦ ਤੱਕ, ਮਤਲਬ ਇੰਨੀ ਜ਼ਿਆਦਾ ਵੀ ਕਹਿ ਸਕਦੇ ਆ ਇਸ ਸ਼ਬਦ ਨੂੰ ਜਾਂ ਇਸ ਹੱਦ ਤੱਕ। ਇਹਦੇ ਨਾਲ ਵਾਕ ਕਿੱਦਾਂ ਬਣਾਉਣੇ ਆ, ਦੇਖ ਲੈਂਦੇ ਹਾਂ। ਪਰ ਉਸ ਤੋਂ ਪਹਿਲਾਂ ਮੈਂ ਤੁਹਾਨੂੰ ਦੱਸਣਾ ਚਾਹਾਂਗੀ ਕਿ YouTube ਦੇ ਉੱਤੇ ਇੱਕ A2 ਦਾ ਕੋਰਸ ਮੈਂ ਸ਼ੁਰੂ ਕੀਤਾ ਹੋਇਆ, ਜਿਹਦੀ ਫੀਸ ਹੈਗੀ ਆ ਜੀ 35 ਯੂਰੋ ਮਹੀਨੇ ਦੀ। ਤੁਸੀਂ ਉਹ ਜੁਆਇਨ ਕਰ ਸਕਦੇ ਹੋ। ਜੇਕਰ ਜੁਆਇਨ ਕਰਨਾ ਚਾਹੁੰਦੇ ਹੋ ਤਾਂ ਜੁਆਇਨ ਵਾਲੇ ਬਟਨ 'ਤੇ ਕਲਿੱਕ ਕਰਿਓ, ਜਿਹੜਾ ਕਿ ਸਬਸਕ੍ਰਾਈਬ ਵਾਲੇ ਬਟਨ ਦੇ ਨਾਲ ਬਿਲਕੁਲ ਹੀ ਹੈ। ਉੱਥੇ ਜਾ ਕੇ ਤੁਸੀਂ ਜੁਆਇਨ ਕਰ ਸਕਦੇ ਹੋ ਅਤੇ ਪੇਮੈਂਟ ਤੁਸੀਂ ਆਪਣੇ ਕਾਰਡ ਨਾਲ ਕਰ ਸਕਦੇ ਹੋ ਜਾਂ ਫਿਰ ਗਿਫਟ ਕਾਰਡ ਨਾਲ ਕਰ ਸਕਦੇ ਹੋ, ਜਿਹੜਾ ਕਿ ਹਰ ਇੱਕ ਮਾਰਕੀਟ 'ਚੋਂ ਜਾਂ tabacchi ਤੋਂ ਕਿਤੋਂ ਵੀ ਮਿਲ ਸਕਦਾ ਹੈ। ਉਹ ਵਾਲਾ ਨੰਬਰ ਤੁਸੀਂ ਉਹਦੇ ਵਿੱਚ ਭਰਨਾ ਹੋਏਗਾ। ਉਸ ਤੋਂ ਬਾਅਦ ਤੁਸੀਂ ਕੋਰਸ ਨੂੰ ਜੁਆਇਨ ਕਰ ਸਕਦੇ ਹੋ ਅਤੇ ਇਹ ਕੋਰਸ ਤੁਸੀਂ ਕਿਸੇ ਵੀ ਪੁਆਇੰਟ 'ਤੇ ਦੇਖ ਸਕਦੇ ਹੋ।
Correva a tal punto che ha vinto la gara. ਉਹ ਇੰਨੀ ਤੇਜ਼ੀ ਨਾਲ ਦੌੜਿਆ ਕਿ ਉਸਨੇ ਦੌੜ ਜਿੱਤ ਲਈ। Correva a tal punto, a tal punto ਮਤਲਬ ਇਸ ਹੱਦ ਤੱਕ ਉਹ ਦੌੜਿਆ ਕਿ ਉਹ ਜਿੱਤ ਗਿਆ। Studia a tal punto che conosce tutto. Studia a tal punto che conosce tutto. ਉਹ ਇੰਨਾ ਪੜ੍ਹਦਾ ਹੈ, ਯਾਨੀ ਕਿ ਇਸ ਹੱਦ ਤੱਕ ਪੜ੍ਹਦਾ ਹੈ ਕਿ ਉਸਨੂੰ ਸਭ ਕੁਝ ਪਤਾ ਹੈ। Che conosce, conosce ਮਤਲਬ ਪਤਾ ਹੈ, tutto ਸਾਰਾ ਕੁਝ। I hope ਤੁਹਾਨੂੰ ਇਹ ਵੀਡੀਓ ਪਸੰਦ ਆ ਰਹੀ ਆ। ਜੇਕਰ ਤੁਹਾਨੂੰ ਮੇਰੀਆਂ ਵੀਡੀਓਜ਼ ਦੇਖਣੀਆਂ ਪਸੰਦ ਨੇ ਤਾਂ ਲਾਈਕ ਵਾਲਾ ਬਟਨ ਦਬਾਉਣਾ ਤੁਹਾਡਾ ਫਰਜ਼ ਹੈ। ਨੈਕਸਟ ਸ਼ਬਦ ਹੈ ਜੀ appunto। Appunto, ਤੁਸੀਂ ਬਹੁਤ ਵਾਰੀ ਇਹ ਸ਼ਬਦ ਸੁਣਿਆ ਹੋਣਾ, appunto। Appunto ਦਾ ਮੀਨਸ ਕੀ ਹੁੰਦਾ? ਬਿਲਕੁਲ। ਠੀਕ ਹੈ ਜੀ। ਇਹ ਕਈ ਸੈਂਸ ਦੇ ਵਿੱਚ ਯੂਜ਼ ਹੋ ਸਕਦਾ। ਫਿਲਹਾਲ ਅੱਜ ਆਪਾਂ ਸਿੱਖਾਂਗੇ ਇਹਦਾ ਇੱਕ ਮੀਨਿੰਗ, ਉਹ ਹੈਗਾ ਬਿਲਕੁਲ। ਅਸੀਂ ਇਹਨੂੰ ਕਿੱਦਾਂ ਆਪਣੇ ਵਾਕਾਂ ਦੇ ਵਿੱਚ ਯੂਜ਼ ਕਰ ਸਕਦੇ ਹਾਂ? Appunto oggi è il tuo compleanno। ਬਿਲਕੁਲ ਅੱਜ ਤੁਹਾਡਾ ਜਨਮ ਦਿਨ ਹੈ। ਮਤਲਬ ਕਨਫਰਮ ਕਰਨ ਦੇ ਲਈ ਤੁਸੀਂ ਇਸ ਸ਼ਬਦ ਨੂੰ ਵਰਤ ਸਕਦੇ ਹੋ। ਅਫਰਮੇਟਿਵ ਸੈਂਟੈਂਸ ਨੂੰ। ਅਫਰਮੇਟਿਵ ਸੈਂਟੈਂਸ ਉਹ ਹੁੰਦਾ ਜਿਹਦੇ ਵਿੱਚ ਤੁਸੀਂ ਹਾਂ ਦੇ ਵਿੱਚ ਹੀ ਜਵਾਬ ਦੇਣਾ ਹੁੰਦਾ, ਤਾਂ ਤੁਸੀਂ ਬਿਲਕੁਲ ਕਹਿਣ ਦੇ ਲਈ appunto ਸ਼ਬਦ ਨੂੰ ਵਰਤ ਸਕਦੇ ਹੋ। Appunto oggi è il tuo compleanno। Compleanno ਹੁੰਦਾ ਜਨਮ ਦਿਨ। Appunto dobbiamo studiare per l'esame। Appunto dobbiamo studiare per l'esame। ਬਿਲਕੁਲ ਸਾਨੂੰ ਪ੍ਰੀਖਿਆ ਲਈ ਜਾਂ ਪੇਪਰਾਂ ਦੇ ਲਈ ਪੜ੍ਹਾਈ ਕਰਨੀ ਪਵੇਗੀ, ਯਾਨੀ ਕਿ ਸਾਨੂੰ ਪੜ੍ਹਨਾ ਪਵੇਗਾ। ਨੈਕਸਟ ਸ਼ਬਦ ਹੈ ਜੀ ਸਾਡਾ neanche। Neanche ਦਾ ਮੀਨਸ ਹੁੰਦਾ ਵੀ ਨਹੀਂ। ਇਹ ਸ਼ਬਦ ਤੁਸੀਂ ਮਤਲਬ ਨੈਗੇਟਿਵ ਸੈਂਟੈਂਸ ਦੇ ਵਿੱਚ ਯੂਜ਼ ਕਰ ਸਕਦੇ ਹੋ। ਮਤਲਬ ਜਦੋਂ ਤੁਸੀਂ ਕੋਈ ਨਿਗੇਸ਼ਨ ਵਾਲੇ ਵਾਕ ਬਣਾਉਣੇ ਆ, ਉਹਦੇ ਵਿੱਚ ਤੁਸੀਂ ਇਹਨੂੰ ਯੂਜ਼ ਕਰ ਸਕਦੇ ਹੋ। ਜਿੱਦਾਂ ਕਿ non ho avuto tempo, ਮੇਰੇ ਕੋਲ ਸਮਾਂ ਨਹੀਂ ਸੀ ਜਾਂ ਮੈਨੂੰ ਸਮਾਂ ਨਹੀਂ ਮਿਲਿਆ। Neanche per mangiare, ਖਾਣਾ ਖਾਣ ਲਈ ਵੀ ਟਾਈਮ ਨਹੀਂ ਸੀ। ਜਿੱਦਾਂ ਆਪਾਂ ਕਹਿੰਦੇ ਆ ਨਾ ਵੀ ਨਹੀਂ, neanche ਦਾ ਮੀਨਸ ਹੁੰਦਾ ਵੀ ਨਹੀਂ। Neanche io lo so, ਮੈਨੂੰ ਵੀ ਨਹੀਂ ਪਤਾ। Io lo so ਦਾ ਮਤਲਬ ਹੁੰਦਾ ਮੈਨੂੰ ਪਤਾ। ਜੇ ਇਹਦੇ ਅੱਗੇ ਲੱਗ ਗਿਆ neanche io lo so, ਇਹਦਾ ਮੀਨਸ ਬਣ ਗਿਆ ਕਿ ਮੈਨੂੰ ਵੀ ਨਹੀਂ ਪਤਾ। ਨੈਕਸਟ ਵਾਕ ਦੇਖ ਲੈਂਦੇ ਹਾਂ ਜੀ। ਅੱਜ ਦਾ ਆਪਣਾ ਲਾਸਟ ਸ਼ਬਦ ਹੈ ਇਹ sinceramente। Sinceramente ਦਾ ਮਤਲਬ ਹੁੰਦਾ ਓਨੈਸਟਲੀ ਜਾਂ ਸੱਚ ਦੱਸਾਂ ਜਾਂ ਸੱਚਾਈ ਦੱਸਾਂ ਵੀ, ਮਤਲਬ ਤੁਸੀਂ ਦਿਲੋਂ ਜਦੋਂ ਗੱਲ ਕਰਦੇ ਹੋ ਵੀ ਓਨੈਸਟਲੀ ਜਾਂ ਸੱਚ ਦੱਸਾਂ, ਉਸ ਸਮੇਂ ਇਸ ਸ਼ਬਦ ਨੂੰ ਤੁਸੀਂ ਵਰਤ ਸਕਦੇ ਹੋ। Sinceramente non so cosa fare। ਸੱਚ ਦੱਸਾਂ ਮੈਨੂੰ ਨਹੀਂ ਪਤਾ ਕੀ ਕਰਨਾ ਹੈ। Sinceramente non so cosa fare। Non so ਮੈਨੂੰ ਨਹੀਂ ਪਤਾ, cosa fare ਕੀ ਕਰਨਾ ਹੈ। Sinceramente ਦਾ ਤੁਹਾਨੂੰ ਮੈਂ ਪਹਿਲਾਂ ਹੀ ਦੱਸਿਆ, ਸੱਚ ਦੱਸਾਂ। Sinceramente penso che tu abbia ragione।
ਸੱਚ ਕਹਾਂ ਤਾਂ ਮੈਨੂੰ ਲੱਗਦਾ ਹੈ ਕਿ ਤੁਸੀਂ ਸਹੀ ਹੋ। Penso che tu abbia ragione. Tu hai ragione ਨਹੀਂ ਆਉਣਾ ਇੱਥੇ, ਕਿਉਂਕਿ ਇਹ congiuntivo ਆ। ਉੱਥੇ ਤੁਸੀਂ congiuntivo ਵਾਲੀ coniugazione use ਕਰੋਗੇ। I hope ਤੁਹਾਨੂੰ ਵੀ ਇਹ ਵੀਡੀਓ ਪਸੰਦ ਆਈ ਹੋਵੇਗੀ। Sinceramente vi è piaciuto questo video, mettete un like, grazie.